ਕੀ ਹਾਲ ਆ ਬਈ? ਸਤਿ ਸ਼੍ਰੀ ਅਕਾਲ ਦੋਸਤੋ। ਆ ਬਾਈ ਸਾਡਾ ਬਾਈ ਤੇ ਆ ਬਾਈ ਇੱਧਰਲੇ ਪਾਸੇ ਆ, ਤੂੰ ਕਾਲੇ ਆ ਬਾਈ, ਇੱਧਰ ਆ ਜਾ।
ਨਾ ਨਾ, ਓਕੇ।
ਇੱਧਰ ਆ ਜਾ, ਆ ਜਾ ਬਾਈ, ਤੂੰ ਵੀ ਆ ਜਾ। ਇਹ ਬਾਈ ਹੋਰੀ ਬਾਈ, ਕੀ ਨਾਮ ਆ ਤੁਹਾਡਾ? ਹਰਮਨ। ਤੇ ਤੇਰਾ ਨਾਮ ਕੀ ਹੈ ਬਾਈ? ਹਰਮਨ ਤੇ ਸੈਂਡੀ ਬਾਈ ਹੋਰੀ ਕਿੱਥੋਂ ਆਏ ਬਾਈ? ਪੂਲੇ ਤੋਂ ਆਏ ਨੇ। ਤੋਂ ਇਹ ਵੀ ਪੂਲੇ ਤੋਂ ਹੀ, ਬਠਿੰਡੇ ਲਵੇ ਨਾ, ਬਠਿੰਡੇ ਲਵੋਂ ਆਏ ਨੇ ਮੋਟਰਸਾਈਕਲ ਤੇ ਬਾਈ, ਤੁਰ ਕੇ ਆਏ, ਆਪਣਾ ਮੋਟਰਸਾਈਕਲ ਤੇ ਆਏ ਸੀਗੇ ਐਡੀ ਦੂਰੋਂ। 10 ਵਜੇ ਦੇ, ਪਤਾ ਨਹੀਂ 11 ਵਜੇ ਦੇ ਚੱਲੇ ਹੋਏ, ਹੁਣ ਟਾਈਮ ਹੋ ਗਿਆ 4 ਵੱਜ ਗਏ, ਹੁਣ ਪਹੁੰਚੇ ਨੇ।
4 ਵਜੇ।
ਤੇ ਬਾਈ ਹੋਰੀ ਸਾਡੇ ਲਈ ਇੰਨਾ ਘੈਂਟ ਗਿਫਟ ਲੈ ਕੇ ਆਏ ਨੇ ਬਾਈ, ਤੁਹਾਨੂੰ ਦਿਖਾਵਾਂਗੇ ਅਸੀਂ। ਹੁਣ ਬਾਈ ਹੋਰੀ ਗੱਡੀਆਂ ਵੀ ਲੈ ਕੇ ਆਏ ਨੇ, ਦੇਖੋ ਸਾਡੀ ਸਾਰੀ ਟੀਮ ਦੀਆਂ ਫੋਟੋਆਂ ਹਨਾ ਛਪਾ ਛਪਾ ਕੇ, ਬਹੁਤ ਵੱਡਾ ਫਲੈਕਸ ਛਪਾ ਕੇ ਲਿਆਏ ਨੇ ਬਾਈ ਹੋਰੀ। ਯਾਰ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਉਹ ਵੀ ਹੈ, ਇਹ ਬੰਦੇ ਦੀ ਆਈਡੀ ਤੇ ਨਾਲ ਤੇ ਤੇਰੀਆਂ ਰੀਲਾਂ, ਪ੍ਰੋਫਾਈਲ ਫੋਟੋ ਵੀ ਤੇਰੀ ਲੱਗੀ ਹੋਈ ਹੈ।
ਹੈ ਓਏ, ਕਿਆ ਬਾਤ ਹੈ।
ਫੈਨ ਆ ਬਾਈ ਮੈਂ ਯਾਰ।
ਆਈਡੀ ਬੋਲਦੇ ਯਾਰ, ਆਈਡੀ ਬੋਲਦੇ।
ਹਰਮਨ ਇੱਥੇ
ਹਰਮਨ, ਹਰਮਨ ਇਟਸ 27,
ਨਾ ਹਰਮਨ ਮੂਰੇ ਹੈ।
ਉੱਚੀ ਬੋਲਦੇ ਜਾਣਾ।
IXX।
ਦਿਖਾਈ ਦੇ।
ਦਿਖਾ ਦਿਖਾ ਦਿੰਦੇ, ਦਿਖਾ ਦਿੰਦੇ ਬਾਈ।
ਇਸ ਹਰਮਨ ਹੈ।
ਬਹੁਤ ਪਿਆਰ ਕਰ, thank you ਬਾਈ, ਤੁਹਾਡਾ ਧੰਨਵਾਦ ਹੈ, ਇੰਨਾ ਪਿਆਰ ਕਰਦੇ ਹੋ ਯਾਰ। ਦੇਖੀ, ਦਿਖਾਈ ਬਾਈ।
ਆ ਆਈਡੀ ਹੈ ਜੀ ਐਮਐਚ।
ਅੱਛਾ, ਆ ਤੇਰੀ ਹੈ ਜਿਹੜਾ ਤੂੰ ਆ ਲਾ ਕੇ ਰੱਖਦਾ ਹੁੰਦਾ ਓਏ, ਇਹ ਤੂੰ ਹੈ ਇਹ।
ਅੱਛਾ ਤੇਰੀ ਹੈ, ਹਾਂ ਇਹਦਾ ਬਾਈ ਦੇਖਦਾ ਹੁੰਦਾ ਮੈਂ ਇਹਦੀ ਵੀ ਸਟੋਰੀ ਪਾਈ ਹੁੰਦੀ ਹੈ ਇਹਦੀ।
ਤੇ ਬਾਈ ਹੋਰਾਂ ਦਾ ਬਾਈ ਇੰਨਾ ਪਿਆਰ, ਗਿੱਟੀਆਂ ਲੈ ਕੇ ਆਏ ਨੇ ਬਾਈ, ਲਾ ਕੇ ਵੀ ਤੁਹਾਨੂੰ ਹੀ ਆਣੀ ਆ ਹੁਣ, ਠੀਕ ਆ, ਲਾ ਦੋਗੇ? ਤੇ ਇਹਨਾਂ ਦਾ ਲਾਉਂਦਿਆਂ ਦਾ ਬਾਈ ਇਹਨਾਂ ਸਾਰਾ ਉਹ ਕਰ, ਤੇ ਇਹਦੀ ਆਹ ਬਲੌਗ ਦੇ ਨੀਚੇ ਮੈਂਸ਼ਨ ਚ ਬਾਈ ਦੀ ਆਪਾਂ ਆਈਡੀ ਭੇਜਾਂਗੇ, ਠੀਕ ਆ।
ਆਈਡੀ।
ਬਾਈ ਵੱਧ ਤੋਂ ਵੱਧ ਫੋਲੋ ਕਰੋ, ਆਹ ਬਾਈ ਦੀ ਵੀ ਆਈਡੀ ਉਹ ਕਰ ਦਾਂਗੇ, ਠੀਕ ਆ। ਇੰਨਾ ਪਿਆਰ ਕਰਦੇ ਹੋ ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਯਾਰ।
ਤੇਰੀ ਕੀ ਆ ਬਾਈ? ਤੇਰੀ ਆਈਡੀ ਕਿਹੜੀ ਆ?
ਤੇ ਬਾਈ ਹੁਣੀ ਯਾਰ ਇੰਨੀ ਦੂਰੋਂ ਆਏ ਨੇ ਚੱਲ ਕੇ।
ਪਰ ਬੜਾ ਸੋਹਣਾ ਲੱਗਿਆ ਗਿਫਟ ਬਈ, ਸਾਰੀ ਕੱਲੀ ਕੱਲੀ ਫੋਟੋ ਚੱਕ ਚੱਕ ਕੇ ਲਵਾਈ
ਇਹਨਾਂ ਨੇ ਇਹ ਜਿਹਾ ਗਿਫਟ ਦਿੱਤਾ, ਕੋਈ ਨਿਰਾਸ਼ ਨਹੀਂ ਕਰਿਆ। ਮਿੰਟੂ ਹੋਰੀ, ਮੇਰੀ, ਪਿੰਡੀ ਵਾਲੇ ਦੀ, ਰਮੇਸ਼ ਦੀ, ਸਿੰਮੂ ਦੀ, ਆ ਸੋਹਰਾਂ ਦੀ ਵੀ ਫੋਟੋ ਲਾਤੀ ਯਾਰ।
ਹਾਂ ਕੋਈ ਵੀ ਸਾਰੇ ਬੰਦੇ ਪਰ ਸੂਰੀਆਂ ਦੀ ਵੀ ਹੈ ਨਾਲ ਨਾਲ।
ਆ ਰਾਣੇ ਦੀ ਫੋਟੋ ਦੇਖੀ ਸੀ।
ਮੇਰੀ ਰਾਣੀ ਮੇਰੀ ਤਾਂ ਸਾਰੀ ਸਾਰੀ ਮੈਨੂੰ ਐ ਲੱਗਦੀ ਹੈ ਇੰਸਟਾਗ੍ਰਾਮ ਵਾਲੀ ਸਾਰੀ ਪ੍ਰੋਫਾਈਲ ਤੇ ਚੱਕ ਲਈ ਬਾਈ।
ਤੇ ਇਹ ਸਾਨੂੰ ਬਹੁਤ,
ਉਹ ਵਿਆਹ ਤੋਂ ਸ਼ੁਰੂ ਹੋ ਰਿਹਾ ਜਿੱਥੇ ਮਿਲੇ ਸੀ। ਹਾਂ ਜਿੱਥੇ ਮਿਲੇ ਸੀ ਉੱਥੋਂ ਸ਼ੁਰੂ ਹੋਇਆ।
ਇਹ ਸਾਡੇ ਲਈ ਬਹੁਤ ਘੈਂਟ ਗਿਫਟ ਹੈ, ਬਹੁਤ ਸੋਹਣਾ ਗਿਫਟ ਹੈ ਬਾਈ ਹੋਰਾਂ ਦਾ। ਬਾਈ ਬਹੁਤ ਬਹੁਤ ਧੰਨਵਾਦ ਹੈ ਬਾਈ ਮਿੱਤਰਾ,
ਜਿੱਥੋਂ ਯਾਰ ਅਸੀਂ ਮਿਲੇ ਸੀਗੇ ਥੀਏਟਰ ਜੰਕਸ਼ਨ ਅਸੀਂ ਐਂਟਰ ਹੋਏ ਸੀ, ਉਹ ਵੀ ਫੋਟੋਆਂ ਕੱਲੀ ਕੱਲੀ ਫੋਟੋ ਸਾਰੀਆਂ ਐ ਚੱਕ ਚੱਕ ਕੇ ਜਿਹੜੀਆਂ ਹੁਣ ਤੱਕ ਮੇਰੇ ਕੱਲੇ ਦੀ ਲਵਾ ਰੱਖਿਆ ਯਾਰ ਬਾਈ ਕਿਉਂ ਮਾਰਿਆ ਬਾਈ, ਲਵ you ਯਾਰ ਤੇਰੇ ਨਾਲ।
ਉਹ ਵੀ ਫੋਟੋ ਲੱਗੀ ਹੈ। ਬਹੁਤ ਘੈਂਟ ਗਿਫਟ ਲੱਗਿਆ ਸਾਨੂੰ ਸੱਚੀ ਯਾਰ। ਹਾਂ ਬਾਈ ਯਾਰ, ਸਾਨੂੰ ਉਮਰ ਲੱਗ ਜਾ ਸਾਡੀ, ਤੇ ਟੈਨਸ਼ਨ ਨਾ ਲੈ ਤੂੰ।
ਹੋਰ ਸੱਚੀ ਬਹੁਤ ਪਿਆਰ ਆ ਯਾਰ ਬਾਈ ਤੇਰੇ ਨਾਲ। ਕੋਈ ਬਾਈ ਨੇ ਇਹਨੇ ਬਾਈ ਨੇ ਮੈਨੂੰ ਫੋਨ ਕਰੇ, ਮੈਂ ਤੈਨੂੰ ਦੱਸਦਾ ਅਸਲੀ ਗੱਲ ਆ।
ਹਾਂ
ਜਿਵੇਂ ਆਪਣੇ ਨਾਲ ਉਹ ਨਹੀਂ ਹੋ ਗਿਆ ਸੀਗਾ ਕਿਰਾਂ ਆਪਣੇ ਬਠਿੰਡੇ ਤੋਂ ਪਰਾਂ ਤੋਂ ਆਇਆ ਸੀ ਮੁੰਡਾ, ਬਠਿੰਡੇ ਤੋਂ ਪਰਾਂ ਤੋਂ ਆਇਆ ਸੀ ਮੁੰਡਾ, ਉਹ ਦੁਪਹਿਰੇ ਆ ਕੇ ਜਿਹੜਾ ਕਹਿੰਦੇ ਕਹਿੰਦਾ ਯਾਰ ਮੈਨੂੰ ਸੀਨ ਲਓ ਹਨਾ, ਉਹ ਨਹੀਂ ਕਰ ਦੂਰੋਂ ਕੱਲਾ ਆ ਗਿਆ ਸੀਗਾ। ਮੈਨੂੰ ਐ ਸੀ ਇਹ ਬਾਈ ਨੇ ਮੈਨੂੰ ਫੋਨ ਕਰੇ, ਕਹਿੰਦਾ ਬਾਈ ਯਾਰ ਮਿਲਣਾ। ਮੈਂ ਉਹਨੂੰ ਆਖਿਆ ਮੈਂ ਬਾਈ ਯਾਰ ਵੀ ਅਸੀਂ ਗਏ ਹੋਏ ਆ ਸਾਰੇ, ਤੁਸੀਂ ਉਦੋਂ ਉੱਥੇ ਚੰਡੀਗੜ੍ਹ ਗਏ ਹੋਏ ਸੀ ਤੁਸੀਂ ਆ ਹੁਣ ਦੋ ਤਿੰਨ ਦਿਨ। ਤੇ ਇਹ ਬਾਈ ਦੇ ਮਨ ਚ ਇਹ ਗਈ ਹੋਣੀ ਵੀ ਪਤਾ ਨਹੀਂ ਮੈਨੂੰ ਨਾ ਮਿਲਣ ਦੇ ਬਾਰੇ ਹੋ ਗਿਆ।
ਨਾ ਨਾ
ਪਰ ਪਤਾ ਕੀ ਸੀ ਹਨਾ, ਸਾਨੂੰ ਐ ਹੁੰਦਾ ਯਾਰ ਵੀ ਐਡੀ ਦੂਰੋਂ ਯਾਰ ਹਨਾ, ਜੇ ਆਪਾਂ ਨੂੰ ਪਤਾ ਹੁੰਦਾ ਵੀ ਯਾਰ ਇਹ ਔਰ ਕੋਈ ਸਾਨੂੰ ਐ ਹੁੰਦਾ ਵੀ ਜਿੱਦਾਂ ਨੇੜੇ ਦਾ ਯਾਰ ਚੱਲ ਆ ਕੇ ਮਿਲ ਵੀ ਜਾਂਦਾ, ਪਰ ਉਹ ਦੂਰੋਂ ਵੀ ਆਇਆ।
ਨਹੀਂ ਬਸ ਉਹ ਬਸ ਇਹਦੇ ਨਾਲ ਗਿੱਟੀਆਂ ਲਵਾ ਮੁੰਡੇ ਨਾਲ ਲਵਾਓ ਚੱਕ ਲਓ ਬਾਈ, ਧੰਨਵਾਦ ਤੇਰਾ।
ਹਾਂ ਹਾਂ ਕੋਈ ਨਾ ਕੋਈ ਚੱਕਰ ਨਹੀਂ, ਟੈਨਸ਼ਨ ਨਾ ਆਪਣਾ ਇੱਧਰ ਲਵਾਉਣਾ ਕੰਮ ਰੂਮ ਚ।
ਹਾਂ ਇੱਥੇ ਲਵਾਓ ਲੈ ਲੈ ਕਰ ਨਾ ਨਾ ਕੋਈ ਗੱਲ ਨਹੀਂ ਬਾਈ, ਧੰਨਵਾਦ।
ਬਾਈ ਪਹਿਲਾਂ ਬਹੁਤ ਬਹੁਤ ਧੰਨਵਾਦ ਯਾਰ ਹੈਗੇ ਤੇਰਾ। ਹੁਣ ਫੋਨ ਅੱਗੇ ਤੋਂ ਚੱਕਿਆ ਕਰਾਂਗੇ ਆਪਾਂ। ਪਤਾ ਕੀ ਜਾਂਦਾ ਯਾਰ, ਕਈ ਵਾਰੀ ਜਿਵੇਂ ਹੁਣ ਐਂ ਹੁੰਦਾ ਬਿਜ਼ੀ ਹੁੰਦੇ ਆ ਯਾਰ, ਸ਼ੂਟ ਤੇ
ਕਰੀ ਵੀ ਜਦੋਂ ਤੁਸੀਂ ਆ ਗਏ ਉਦੋਂ ਬਾਅਦ ਚੋਂ ਆਇਆ ਆ ਕੇ ਮੈਨੂੰ ਪਤਾ।
ਹਾਂ ਪਤਾ, ਹਾਂ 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 ਯਾਰ, ਮੈਂ ਤੇਰੀ ਗੱਲ ਮੈਂ ਸਮਝਦਾ, ਪਤਾ ਕੀ ਹੈ ਯਾਰ, ਗੱਲ ਹੋਰ ਕੁਛ ਨਹੀਂ, ਬਸ ਇੱਕ ਐਂ ਹੁੰਦਾ ਯਾਰ ਵੀ ਇੱਕ ਤਾਂ ਤੁਸੀਂ ਆਏ ਬਹੁਤ ਦੂਰੋਂ ਯਾਰ, ਸਾਨੂੰ ਐ ਹੁੰਦਾ ਯਾਰ ਵੀ ਐਡੀ ਦੂਰੋਂ ਆਉਂਗੇ ਯਾਰ, ਗਰਮੀ ਹੈ ਹਨਾ, ਬਿਮਾਰ ਠਮਾਰ ਹੋ ਗਏ, ਔਖਾ ਹੋ ਜਾਂਦਾ ਯਾਰ।
ਹਾਂ।
ਆ ਗਿਆ ਆ, ਇਹਦੀ ਫੋਟੋ ਦਿਖਾਉਣ ਲਈ ਇੱਕ
ਉਹ ਬਾਈ ਦੇ ਅਕਾਊਂਟ ਤੇ ਹੈ ਨਹੀਂ ਕੋਈ ਇੰਨੀ ਫੋਟੋ ਵੀ ਨਹੀਂ ਹੋਈਆਂ ਬਾਈ ਉਹਨਾਂ।
ਕਰ ਗੱਲ ਓਏ ਬਾਈ ਗੱਲ ਹੈ।
ਮੈਂ ਪਾਉਂਦਾ ਹੀ ਨਹੀਂ, ਮੈਂ ਅਕਾਊਂਟ ਨਹੀਂ ਚਲਾਉਂਦਾ ਬਾਈ ਯਾਰ ਤੁਹਾਡੀ
ਨਾ ਨਾ, ਇਹਦੀ ਤਾਂ ਬਹੁਤ ਸੋਹਣੀ ਫੋਟੋ ਲੱਗੀ ਹੋਈ ਹੈ ਯਾਰ।
ਮੈਂ ਬਾਅਦ ਚ ਯਾਦ ਕਰਕੇ ਲੱਭ ਕੇ ਲਾਈ ਸੀ ਬਾਈ ਨੂੰ।
ਅੱਛਾ
ਮੈਂ ਕਿਹਾ ਬਾਈ ਦੇ।
Thank you ਬਾਈ ਯਾਰ, ਸਹੀ ਗੱਲ ਹੈ ਯਾਰ।
ਬਾਈ, ਤੂੰ ਮਰਵਾਈ ਲੈ ਇਹ ਅਰਜਨ ਬਾਈ ਬਾਈ ਯਾਰ, ਇਹ ਪਿਆਰ ਨੂੰ ਤਰਸਦੇ ਯਾਰ ਬਾਈ, ਸਹੀ ਗੱਲ ਆ, ਅਸੀਂ ਤਰਸਦੇ ਆ ਯਾਰ।
ਇਹ ਸੱਚੀ ਗੱਲ ਦੱਸਾਂ ਯਾਰ, ਇਹ ਪਿਆਰ ਨੂੰ ਅਸੀਂ ਤਰਸਦੇ ਆ ਯਾਰ, ਅਸੀਂ ਤਰਸਦੇ ਆ ਬਾਈ। ਥੀਏਟਰ ਜੰਕਸ਼ਨ ਤੇ ਆ ਕੇ ਸਾਨੂੰ ਇਹ ਪਿਆਰ ਮਿਲਿਆ।
ਨਹੀਂ, ਵਧੀਆ ਗੱਲ ਆ ਬਾਈ, ਤੁਹਾਡਾ ਕੰਮ ਬਹੁਤ ਵਧੀਆ।
ਯਾਰ ਭਰਾ ਬਾਈ ਤੁਹਾਡਾ
ਮੈਂ ਨਾ ਅਕਾਊਂਟ ਨਹੀਂ ਚਲਾਉਂਦਾ, ਨਾ ਤਾਂ ਮੈਂ ਫੇਸਬੁੱਕ ਚਲਾਵਾਂ, ਨਾ ਮੈਂ ਇੰਸਟਾ ਚਲਾਵਾਂ।
ਸਾਡਾ ਤਾਂ ਉਹ ਚਲਾਉਂਦਾ ਹੈ।
ਇਹ ਸਿੱਧੀ ਗੱਲ ਹੈ ਯਾਰ, ਮੁੱਕਦੀ ਗੱਲ ਕਰਾਂ ਮੈਂ, ਮੈਨੂੰ ਚਲਾਉਣਾ ਹੀ ਨਹੀਂ ਆਉਂਦਾ ਵੀਰੇ। ਜਿਹੜੀ ਫੋਟੋ ਪਾਉਂਦਾ ਇਹ ਪਾਉਂਦਾ ਮੇਰੀ, ਕਿਉਂਕਿ ਅਸੀਂ ਇੱਕੇ ਪਿੰਡ ਦੇ ਆ ਨਾ ਦੋਵੇਂ,
ਹਾਂ।
ਇੱਕ ਮਿੰਟ
ਇਕੱਠੇ ਹੀ ਰਹਿੰਦੇ ਆ। ਇਹ ਪਾਉਂਦਾ ਮੇਰੇ ਅਕਾਊਂਟ ਤੇ, ਜੇ ਕੋਈ ਫੋਟੋ ਪਾਤੀ ਪਾਤੀ, ਰੀਚ ਵੀ ਮੇਰਾ ਕਹਿੰਦਾ 5-7 ਹਜ਼ਾਰ ਹੈ।
ਆਏ ਜਾਣ, ਬਹਿ ਜਾਓ ਤੁਸੀਂ, ਬਹਿ ਜਾਓ ਬਹਿ ਜਾਓ ਬਹਿ ਜਾਓ, ਆਏ।
ਹੋਰ ਮੈਂ ਵੀ ਉੱਪਰ।